ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗੁਰਪਾਲ ਸਪੋ। ਤਾਂ ਅੱਜ ਦੀ ਵੀਡੀਓ ਹੈਗੀ ਅਪਡੇਟਸ ਜੋ 8 ਜਨਵਰੀ 2026 ਤੋਂ ਸ਼ੁਰੂ ਹੋਣੇ ਹੈਗੇ ਆ। ਅੱਜ ਤੋਂ ਜਿੰਨੇ ਵੀ ਲੋਕ ਹੁਣ ਯੂਕੇ ਦੇ ਵਿੱਚ ਆਪਣੇ ਵਰਕ ਪਰਮਿਟ ਅੱਗੇ ਵਧਾਉਣਾ ਚਾਹੁੰਦੇ ਹੈਗੇ ਆ, ਨੋਟ ਕਰ ਲਓ, ਤੁਹਾਨੂੰ ਇੰਗਲਿਸ਼ ਦਾ ਟੈਸਟ ਹੁਣ B2 ਦਾ ਕਰਨਾ ਪਊਗਾ। ਇਹ ਸਾਰੇ ਵਰਕ ਪਰਮਿਟਸ ਲਈ ਆ ਜੋ ਅੱਜ ਨਵੇਂ ਕਰਾਉਣ ਲੱਗੇ ਹੈਗੇ ਆ, ਬੇਸ਼ੱਕ ਉਹ ਸਕਿੱਲ ਵਰਕਰ ਹੈਗੇ ਆ, HPI ਦੇ ਵਿੱਚ ਹੈਗੇ ਆ ਜਾਂ ਸਕੇਲ ਅਪ ਵੀਜ਼ਾ। ਇਹ ਕਾਨੂੰਨ ਜੋ ਹੈਗਾ, ਇਹਦੀ ਅਨਾਉਂਸਮੈਂਟ ਦਿੱਤੀ ਗਈ ਸੀ ਮਈ 2025 ਦੇ ਵਿੱਚ ਇੱਕ ਵਾਈਟ ਪੇਪਰ ਦੇ ਵਿੱਚ, ਜੋ ਇਸ ਸਾਲ ਤੋਂ ਲਾਗੂ ਹੈਗੇ। ਮਗਰ ਨਾਲ ਨਾਲ ਮੈਂ ਇੱਕ ਚੀਜ਼ ਜ਼ਰੂਰ ਕਹਿਣਾ ਚਾਹੁੰਦਾ ਹੈਗਾ, ਜਿੰਨੇ ਵੀ ਡਿਪੈਂਡੈਂਟਸ ਹੈਗੇ ਆ ਜੋ ਨਾਲ ਅਪਲਾਈ ਕਰਨਾ ਚਾਹੁੰਦੇ ਹੈਗੇ ਆ, ਉਹ ਬੇਸ਼ੱਕ ਯੂਕੇ ਚੋਂ ਹੈਗੇ ਆ ਜਾਂ ਇੰਡੀਆ ਚੋਂ ਆਉਣਾ ਚਾਹੁੰਦੇ ਹੈਗੇ ਆ ਜਾਂ ਉਹ ਡਿਪੈਂਡੈਂਟਸ ਆਪਣੀਆਂ ਐਕਸਟੈਂਸ਼ਨਾਂ ਕਰਾਉਣਾ ਚਾਹੁੰਦੇ ਹੈਗੇ ਆ, ਤੁਹਾਨੂੰ ਇਹ ਕਾਨੂੰਨ ਲਾਗੂ ਨਹੀਂ ਹੈਗਾ। ਮੈਂ ਫੇਰ ਕਹਿ ਦੇਣਾ ਹੈਗਾ, ਜੋ ਨਵਾਂ ਕਾਨੂੰਨ ਜੋ B2 ਦਾ ਇੰਗਲਿਸ਼ ਦਾ ਟੈਸਟ ਹੈਗਾ ਜੋ ਸ਼ੁਰੂ ਹੋਣ ਲੱਗਾ ਹੈਗਾ 8 ਜਨਵਰੀ, ਉਹ ਸਿਰਫ ਮੇਨ ਐਪਲੀਕੈਂਟਸ ਲਈ ਹੈਗਾ, ਡਿਪੈਂਡੈਂਟਸ ਨਹੀਂ ਲਈ ਹੈਗਾ। ਸੋ ਡਰਿਓ ਨਾ, ਇਹ ਕਿ ਤੁਸੀਂ ਡਿਪੈਂਡੈਂਟ ਹੈਗੇ ਆ, ਬੇਸ਼ੱਕ PSW ਦੇ ਰੂਪ ਚ ਆਏ ਹੈਗੇ ਆ ਜਾਂ ਪਹਿਲੋਂ ਤੁਸੀਂ ਆਲਰੇਡੀ ਸਕਿੱਲ ਵਰਕਰ ਦੇ ਵਿੱਚ ਆਏ ਆ ਤੇ ਐਕਸਟੈਂਸ਼ਨ ਕਰਾਉਣ ਲੱਗੇ ਆ, ਤੁਹਾਨੂੰ B2 ਦਾ ਟੈਸਟ ਕਰਨ ਦੀ ਲੋੜ ਨਹੀਂ ਹੈਗੀ ਆ। ਸਿਰਫ ਮੇਨ ਐਪਲੀਕੈਂਟਸ ਲਈ ਹੈਗਾ ਜੋ ਫਰਸਟ ਟਾਈਮ ਅਪਲਾਈ ਕਰਨ ਲੱਗੇ ਹੈਗੇ ਆ। ਤਾਂ ਅੱਗੇ ਤੁਸੀਂ ਯੂਕੇ ਚ ਆਲਰੇਡੀ ਡਿਗਰੀ ਕੀਤੀ ਹੈਗੀ ਆ, ਮਾਸਟਰਸ ਕੀਤੀ ਹੈਗੀ ਆ, PhD ਕੀਤੀ ਹੈਗੀ ਆ, ਫਿਰ ਤੁਹਾਨੂੰ ਇਹ B2 ਦਾ ਇੰਗਲਿਸ਼ ਟੈਸਟ ਕਰਨ ਦੀ ਲੋੜ ਨਹੀਂ ਹੈਗੀ। So once again, from the 8th of January 2026, ਜੋ ਨਵਾਂ ਕਾਨੂੰਨ, ਜੋ ਨਵੇਂ ਆਪਣੇ ਰੂਲਸ ਦੇ ਮੁਤਾਬਕ ਇੰਗਲਿਸ਼ ਟੈਸਟ ਕਰਨ ਦੀ ਲੋੜ ਹੈਗੀ ਆ, ਉਹ ਹੈਗਾ B2, ਜੋ ਪੁਰਾਣਾ B1 ਹੁੰਦਾ ਸੀ। ਹੋਰ ਵੀ ਜਾਣਕਾਰੀ, ਹੋਰ ਵੀ ਅਪਡੇਟਸ ਜੋ ਹੋ ਰਹੇ ਹੈਗੇ ਸਾਡੇ ਪੰਜਾਬੀ ਕਮਿਊਨਿਟੀ ਦੇ ਵਿੱਚ, don't forget to continue following me at Gurpal Uppal.